ਹਾਜ਼ਰ ਹਾਂ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਟਕਾਨੀਨੀ ਤੋਂ। ਸੋ ਸਭ ਤੋਂ ਪਹਿਲਾਂ ਤਾਂ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਵੱਡੀ ਗਿਣਤੀ ਵਿੱਚ ਨਿਊਜ਼ੀਲੈਂਡ ਦੇ ਹਰ ਗੁਰੂ ਘਰ ਦੇ ਵਿੱਚ ਸੰਗਤਾਂ ਜਿਹੜੀਆਂ ਅੱਜ ਗੁਰਪੁਰਬ ਦੇ ਮੌਕੇ ਤੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ। ਸੋ ਟਕਾਨੀਨੀ ਗੁਰੂ ਘਰ ਦੇ ਵਿੱਚ ਖੁੱਲੀ ਪਾਰਕਿੰਗ ਆ ਜੀ, ਵੱਡੀ ਗਿਣਤੀ 'ਚ ਸੰਗਤ ਪਹੁੰਚਦੀ ਆ। ਇੱਥੋਂ ਅਸੀਂ ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਉਹ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਤੇ ਗੁਰੂ ਘਰ ਦੇ ਵਿੱਚ ਜੇ ਆਪਾਂ ਦਰਬਾਰ ਹਾਲ ਦੀ ਗੱਲ ਕਰੀਏ ਤਾਂ ਦਰਬਾਰ ਹਾਲ ਦੇ ਵਿੱਚ ਪਹਿਲਾਂ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਆ ਉਹ ਪਾਏ ਗਏ ਆ। ਉਸ ਤੋਂ ਬਾਅਦ ਲਗਾਤਾਰ ਕੀਰਤਨ ਆ ਜਿਹੜਾ ਉਹ ਚੱਲ ਰਿਹਾ ਤੇ ਇਸ ਟਾਈਮ ਉੱਪਰ ਦਰਬਾਰ ਹਾਲ ਦੇ ਵਿੱਚ ਜਿਹੜਾ ਕੀਰਤਨ ਆ ਜੀ ਉਹ ਲਗਾਤਾਰ ਚੱਲ ਰਿਹਾ। ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ। ਨਿਊਜ਼ੀਲੈਂਡ ਦੇ ਵਿੱਚ ਅੱਜ ਵਰਕਿੰਗ ਡੇ ਹੋਣ ਕਰਕੇ ਦਿਨ ਵਿੱਚ ਭਾਵੇਂ ਗੁਰੂ ਘਰ ਦੇ ਵਿੱਚ ਸੰਗਤ ਆ ਜਿਹੜੀ ਉਹ ਘੱਟ ਰਹੀ ਆ, ਪਰ ਹੁਣ ਜਿਵੇਂ ਸ਼ਾਮ ਦਾ ਸਮਾਂ ਹੋ ਚੁੱਕਿਆ ਜੀ, ਮੇਰੇ ਕੋਲ ਨਿਊਜ਼ੀਲੈਂਡ ਦੇ ਪੌਣੇ ਅੱਠ ਦਾ ਤਕਰੀਬਨ ਜਿਹੜਾ ਸਮਾਂ ਉਹ ਆ ਤੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਵੱਡੀ ਗਿਣਤੀ 'ਚ ਸੰਗਤ ਆ ਜਿਹੜੀ ਪਹੁੰਚੀ ਹੋਈ ਆ। ਸੋ ਕੁਛ ਗੱਲਬਾਤ ਸੰਗਤਾਂ ਨਾਲ ਕਰਦੇ ਆ ਜੀ, ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਹੌਲ ਨੂੰ ਲੈ ਕੇ, ਤੇ ਨਾਲ ਨਾਲ ਤੁਹਾਨੂੰ ਸਾਰਾ ਇੱਥੇ ਦਾ ਜੋ ਵਿਊ ਆ, ਜੋ ਕੁਛ ਇੱਥੇ ਚੱਲ ਰਿਹਾ ਉਹ ਸਾਰਾ ਤੁਹਾਨੂੰ ਦਿਖਾਉਂਦੇ ਆ। ਸੋ ਤੁਸੀਂ ਦੇਖ ਸਕਦੇ ਹੋ ਜੀ ਰੌਣਕਾਂ ਲੱਗੀਆਂ ਹੋਈਆਂ। ਖਾਸ ਤੌਰ ਤੇ ਜੇ ਦੂਸਰੀ ਸਾਈਡ ਦੇਖੀਏ ਸਟਾਲਸ ਵਗੈਰਾ ਜਿਹੜੀਆਂ ਉਹ ਵੀ ਲੱਗੀਆਂ ਹੋਈਆਂ, ਬਜ਼ੁਰਗ ਬੈਠੇ ਆ ਜੀ ਤੇ ਨਾਲ ਗੱਲਾਂ ਬਾਤਾਂ ਬਜ਼ੁਰਗ ਵੀ ਮਾਰ ਰਹੇ ਆ ਤੇ ਸੰਗਤਾਂ ਵੀ ਵੱਡੀ ਗਿਣਤੀ ਵਿੱਚ ਪਹੁੰਚ ਰਹੀਆਂ, ਤੁਸੀਂ ਦੇਖ ਸਕਦੇ ਹੋ। ਬਾਈ ਜੀ ਹੁਣੀ ਵੀ ਖੜੇ ਆ, ਗੱਲਬਾਤ ਇਹਨਾਂ ਨਾਲ ਵੀ ਕਰਨੀ ਚਾਹੂੰਗਾ। ਪਹਿਲਾਂ ਤਾਂ ਆਪਣਾ ਨਾਂ ਤੇ ਕਿੱਥੋਂ ਇਹ ਜ਼ਰੂਰ ਦੱਸ ਦਿਓ ਜੀ।
ਅ, ਮੇਰਾ ਨਾਮ ਜੀ ਯਸ਼ਵੰਤ ਬੱਸੀ, ਮੈਂ ਡੇਢ ਕੁ ਮਹੀਨੇ ਵਾਸਤੇ ਰੋਪੜ ਤੋਂ ਇੱਥੇ ਆਇਆ ਹੋਇਆ ਨਿਊਜ਼ੀਲੈਂਡ 'ਚ।
ਜੀ, ਤੇ ਕਿਵੇਂ ਲੱਗਿਆ ਫਿਰ ਇੱਥੇ ਆ ਕੇ ਅੱਜ ਸਾਰਾ ਮਾਹੌਲ ਦੇਖ ਕੇ?
ਤੇ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਲੱਖ ਲੱਖ ਵਧਾਈ। ਤੇ ਹਰਮਨ ਜੀ, ਮੈਨੂੰ ਇੱਥੇ ਆ ਕੇ ਮਹਿਸੂਸ ਇਦਾਂ ਹੋ ਰਿਹਾ ਵੀ ਮੈਂ ਕਿਸੇ Punjab ਦੇ ਜਾਂ ਰੋਪੜ ਜ਼ਿਲ੍ਹੇ ਦੇ ਕਿਸੇ ਅ, ਭੱਠਾ ਸਾਹਿਬ ਜਾਂ ਕਿਤੇ ਟਿੱਬੀ ਸਾਹਿਬ ਗੁਰਦੁਆਰੇ ਹੀ ਖੜਾ, ਕਿਉਂਕਿ ਜਿਹਨੇ ਇੰਡੀਅਨ ਕਮਿਊਨਿਟੀ, ਖਾਸ ਕਰਕੇ ਜਿਹੜੀ Punjab ਕਮਿਊਨਿਟੀ, ਉਹਨੂੰ ਦੇਖ ਕੇ ਮੇਰਾ ਮਨ ਜਿਹੜਾ ਇੰਨੇ ਦਿਨ ਦਾ ਲੱਗਿਆ ਨਹੀਂ ਸੀ, ਲੇਕਿਨ ਅੱਜ ਮੈਂ ਬਹੁਤ ਫੀਲ ਕਰਦਾ ਵੀ ਮੈਂ ਆਪਣੇ ਦੇਸ਼, ਆਪਣੇ ਪਿੰਡ, ਆਪਣੇ ਜ਼ਿਲ੍ਹੇ ਵਿੱਚ ਹੀ ਫਿਰਦਾ ਹਾਂ।
ਜੀ? ਤੇ ਤੁਹਾਨੂੰ ਜਾਣਨਾ ਚਾਹੂੰਗਾ ਕੀ ਕਹੋਗੇ?
ਹਾਂਜੀ, ਅ, ਮੇਰੇ ਵੀ ਅਸੀਂ ਤੁਹਾਡੇ ਪਹਿਲਾਂ ਇਹੀ ਵਿਚਾਰਾਂ ਕਰ ਰਹੇ ਸੀ ਅਸੀਂ ਵੀ ਇੱਥੇ ਦਾ ਜਿਹੜਾ ਮ- ਮਾਹੌਲ ਹੈ, ਇਹ ਤਾਂ ਬਿਲਕੁਲ ਇਦਾਂ ਲੱਗਦਾ ਸੀ ਜਿਵੇਂ Punjab 'ਚ ਹੋਈਏ।
ਜੀ। ਹੂੰ
ਹਾਂ, ਜਦੋਂ ਕਿਤੇ ਫਿਰ ਇਕੱਲੇ ਹੋਈਏ ਥੋੜਾ ਜਿਹਾ, ਫਿਰ ਥੋੜਾ ਜਿਹਾ ਉੱਦਾਂ ਲੱਗਦਾ, ਫਿਰ Punjab ਯਾਦ ਆਉਂਦਾ।
ਜੀ, ਬਿਲਕੁਲ ਬਿਲਕੁਲ। ਪਰ ਅੱਜ ਇਹ ਰੌਣਕ ਲੱਗੀ ਹੋਈ ਆ ਜੀ ਤੇ ਗੁਰਪੁਰਬ ਦੇ ਮੌਕੇ ਤੇ।
ਹਾਂ ਹਾਂ, ਅੱਜ ਹਾਂ ਅਸੀਂ ਹਾਂ ਰੌਣਕ।
ਤੇ ਮੈਂ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਥੋੜੇ ਟਾਈਮ ਤੋਂ ਆਏ ਹੋ ਇੱਥੇ, ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਜੀ ਨਿਊਜ਼ੀਲੈਂਡ ਦੇ ਵਿੱਚ ਦੀਵਾਲੀ ਦਾ ਸਭ ਤੋਂ ਵੱਡਾ ਇਕੱਠ ਵੀ ਇੱਥੇ ਗੁਰੂ ਘਰ ਦੇ ਵਿੱਚ ਹੁੰਦਾ ਤੇ ਆਤਿਸ਼ਬਾਜ਼ੀ ਥੋੜੇ ਦਿਨ ਪਹਿਲਾਂ ਜਦੋਂ ਦੀਵਾਲੀ ਸੀਗੀ ਤੇ ਬੰਦੀ ਛੋੜ ਦਿਵਸ ਦੇ ਮੌਕੇ ਤੇ ਦੀਵਾਲੀ ਤੇ ਆਤਿਸ਼ਬਾਜ਼ੀ ਆ ਜਿਹੜੀ ਕੀਤੀ ਗਈ ਆ। ਸੋ ਵੱਡਾ ਇਕੱਠ ਉਦੋਂ ਵੀ ਹੁੰਦਾ ਜੀ ਤੇ ਗੁਰਪੁਰਬ ਤੇ ਕੋਈ ਵੀ ਸਮਾਗਮ ਹੋਵੇ, ਧਾਰਮਿਕ ਸਮਾਗਮ ਹੋਵੇ, ਵੱਡਾ ਇਕੱਠ ਆ ਜਿਹੜਾ ਉਹ ਇੱਥੇ ਹੁੰਦਾ। ਸੋ ਬਜ਼ੁਰਗ ਢਾਣੀਆਂ ਲਾ ਕੇ ਬੈਠੇ ਆ, ਸ਼ੁਕਰੀਆ ਜੀ, ਤੁਸੀਂ ਕਰੋ ਗੱਲਾਂ।
ਤੇ ਬਜ਼ੁਰਗ ਦੇਖੋ ਜੀ ਆਪਣੀਆਂ ਟਾਹਣੀਆਂ ਲਾ ਕੇ ਬੈਠੇ ਆ ਤੇ ਗੱਲਾਂ ਬਾਤਾਂ ਉਹ ਵੀ ਆਪਣੀਆਂ ਕਰ ਰਹੇ ਆ। ਤੇ ਜੇ ਆਪਾਂ ਸਟਾਲ ਦੀ ਗੱਲ ਕਰੀਏ ਤਾਂ ਇੱਕ ਪਾਸੇ ਜਿਹੜੀਆਂ ਸਟਾਲਸ ਵਗੈਰਾ ਉਹ ਲੱਗੀਆਂ ਹੋਈਆਂ ਜੀ। ਤੇ ਜਿਵੇਂ ਆਪਾਂ ਜਦੋਂ ਵੀ ਕਿਸੇ ਗੁਰੂ ਘਰ ਜਾਈਏ ਤੇ ਉੱਥੇ ਜਿਹੜੀਆਂ ਸਟਾਲਸ ਆ ਉਹ ਲੱਗੀਆਂ ਹੁੰਦੀਆਂ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਹਾਡਾ ਬਹੁਤ ਪ੍ਰੋਗਰਾਮ ਸੁਣਦੇ ਅਸੀਂ। ਹਾਂ, ਖਬਰਾਂ ਲੇਟ ਜਾਣ ਨਹੀਂ ਦਿੰਦੇ, ਲਾਜ਼ਮੀ ਸੁਣਦੇ ਆ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ ਜੀ।
ਮੈਂ ਕਈ ਵਾਰੀ ਦੇਖਿਆ ਸੀ, ਮੈਂ ਕਿਹਾ ਬਾਈ ਨੂੰ ਮਿਲਣਾ ਹੈ ਲਾਜ਼ਮੀ।
ਚਲੋ, ਤੇ ਕਿਵੇਂ ਲੱਗਿਆ ਜੀ ਅੱਜ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
ਕਿੰਨਾ ਕੁ ਸਮਾਂ ਹੋ ਗਿਆ ਨਿਊਜ਼ੀਲੈਂਡ 'ਚ?
ਬਹੁਤ ਮੈਨੂੰ ਹੋ ਗਏ ਹੁਣ ਛੇ ਮਹੀਨੇ ਬੱਚਿਆਂ ਕੋਲੇ ਆਏ ਆ।
ਜੀ
ਹਾਂ, ਤੇ ਪਹਿਲਾਂ ਤੁਹਾਡਾ ਇੰਡੀਆ ਵੀ ਪ੍ਰੋਗਰਾਮ ਸੁਣਦੇ ਰਹੇ ਆ ਤੇ ਬਹੁਤ ਆਨੰਦ ਆਉਂਦਾ, ਵਧੀਆ।
ਜੀ, ਚਲੋ, ਤੇ ਵਧੀਆ ਲੱਗਿਆ ਨਿਊਜ਼ੀਲੈਂਡ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ
ਅੱਜ ਗੁਰਪੁਰਬ ਦੇ ਮੌਕੇ ਤੇ ਕੁਝ ਕਹਿਣਾ ਚਾਹੁੰਦੇ ਹੋ?
ਲੱਗਿਆ। ਬਸ ਮੁਬਾਰਕਾਂ ਸਭ ਨੂੰ ਬਹੁਤ ਬਹੁਤ, ਬਾਕੀ ਤੁਹਾਨੂੰ ਵੀ ਮੁਬਾਰਕਾਂ।
ਜੀ, ਸ਼ੁਕਰੀਆ ਜੀ।
ਹਾਂ, ਠੀਕ ਹੈ ਜੀ।
ਸੋ ਬਿਲਕੁਲ ਜੀ, ਸੋ ਸੰਗਤਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਥੋੜ੍ਹਾ ਜਿਹਾ ਜੋਸ਼ ਵੀ ਹੈਗਾ, ਉਤਸ਼ਾਹ ਵੀ ਹੈਗਾ। ਸੋ ਗੁਰਪੁਰਬ ਦਾ ਮੌਕਾ ਹੈ ਜੀ ਤੇ ਵੱਡੀ ਗਿਣਤੀ 'ਚ ਸੰਗਤ ਆ ਜਿਹੜੀ ਨਤਮਸਤਕ ਹੋਣ ਲਈ ਇਹ ਟਾਕਾਨੀਨੀ ਗੁਰੂ ਘਰ ਆ ਜਿਹੜੀ ਉਹ ਪਹੁੰਚੀ ਆ। ਤੇ ਨਾਲ ਦੀ ਨਾਲ ਨਿਊਜ਼ੀਲੈਂਡ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਿਹੜੇ ਸਮਾਗਮ ਆ ਉਹ ਚੱਲ ਰਹੇ ਆ ਤੇ ਹਰ ਗੁਰੂ ਘਰ ਦੇ ਵਿੱਚ ਕੀਰਤਨ ਜਿਹੜਾ ਉਹ ਚੱਲ ਰਿਹਾ। ਨਾਲ ਦੀ ਨਾਲ ਸੰਗਤਾਂ ਨਤਮਸਤਕ ਹੋਣ ਲਈ ਜਿਹੜੀਆਂ ਗੁਰੂ ਘਰਾਂ ਦੇ ਵਿੱਚ ਪਹੁੰਚ ਰਹੀਆਂ। ਸੋ ਸਾਡੇ ਸਾਹਮਣੇ ਤੋਂ ਬਿਲਕੁਲ ਸੂਰਜ ਆ ਜਿਹੜਾ ਉਹ ਪੈਂਦਾ ਹੋਊਗਾ ਤੇ ਵੀਡੀਓ ਬੇਸ਼ੱਕ ਸ਼ਾਇਦ ਤੁਹਾਨੂੰ ਥੋੜ੍ਹੀ ਜਿਹੀ ਕਾਲੀ ਸ਼ਾਇਦ ਨਜ਼ਰ ਆਵੇ, ਪਰ ਤੁਸੀਂ ਦੇਖ ਸਕਦੇ ਹੋ ਜੀ। ਤੇ ਸੰਗਤਾਂ ਦੇ ਲਈ ਪ੍ਰਬੰਧਕਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸਟਾਲਸ ਆ ਜਿਹੜੀਆਂ ਉਹ ਇੱਥੇ ਲਗਾਈਆਂ ਹੋਈਆਂ ਤੇ ਤੁਹਾਨੂੰ ਉਹ ਸਟਾਲਸ ਆ ਜਿਹੜੀਆਂ ਮੈਂ ਉਹ ਦਿਖਾਉਣ ਦੇ ਲਈ ਵਿਸ਼ੇਸ਼ ਤੌਰ ਤੇ ਇੱਧਰ ਆਇਆ। ਤੇ ਅੱਜ ਸਵੇਰ ਤੋਂ ਜਿਹੜਾ ਵੱਖ-ਵੱਖ ਤਰ੍ਹਾਂ ਦੇ ਪਕਵਾਨ ਆ ਜੀ ਪਕਾਏ ਜਾ ਰਹੇ ਆ। ਸੋ ਲੋ ਜੀ, ਬ੍ਰੈਡ ਪਕੌੜੇ ਜਿਹੜੇ ਕੱਢੇ ਜਾ ਰਹੇ ਆ ਤੇ ਬਾਈ ਜੀ ਹੁਣੀ ਸਵੇਰ ਤੋਂ ਅੱਜ ਲੱਗੇ ਹੋਏ ਆ ਜੀ। ਤੇ ਭਾਜੀ ਕੀ ਕਹਿਣਾ ਚਾਹੋਗੇ?
ਆਪਾਂ ਕੀ ਕਹਿਣਾ ਭਾਜੀ, ਇਹਨਾਂ ਨੂੰ ਪੁੱਛ ਲਾ, ਆਪਾਂ ਕੀ ਕਹਿਣਾ।
ਸਵੇਰ ਤੋਂ ਲੱਗੇ ਹੋਏ ਆ ਫਿਰ ਵੀ।
ਉਹ ਤਾਂ ਚੱਲ ਕੋਈ ਨਹੀਂ, ਸਵੇਰ ਤੋਂ ਹੋਏ ਸ਼ਾਮ ਨੂੰ ਹੋਏ, ਸੇਵਾ ਤਾਂ ਕਰਨੀ ਹੈ ਜੀ।
ਜੀ
ਹਾਂਜੀ, ਭੈਣ ਹੋਣਾ ਨੂੰ ਪੁੱਛ ਲਓ ਤੁਸੀਂ।
ਜੀ, ਤੇ ਬਿਲਕੁਲ ਜੀ। ਸੋ ਬਾਈ ਜੀ ਹੁਣੀ ਜਿਵੇਂ ਕਹਿੰਦੇ ਕਿ ਸੇਵਾ ਜੀ, ਤੇ ਸੇਵਾ ਦੇ ਵਿੱਚ ਸਾਰੇ ਜਿਹੜੇ ਇੱਥੇ ਲੱਗੇ ਹੋਏ ਆ। ਤੇ ਤੁਹਾਨੂੰ ਮੈਂ ਦਿਖਾਣਾ ਚਾਹੂੰਗਾ ਜੀ, ਇਸ ਸਾਈਡ ਬੱਚਿਆਂ ਦੇ ਵਿੱਚ ਜਿਹੜਾ ਕਰੇਜ਼ ਆ ਉਹ ਕਾਫੀ ਆ ਤੇ ਬੀਬੀਆਂ ਵੱਲੋਂ ਬ੍ਰੈਡ ਪਕੌੜਿਆਂ ਦੀ ਸੇਵਾ ਜਿਹੜੀ ਉਹ ਚੱਲ ਰਹੀ ਆ। ਤੇ ਸਿੰਘਾਂ ਨੇ ਸ਼ਰਦਈ ਦਾ ਜਿਹੜਾ ਲੰਗਰ ਆ ਉਹ ਵੀ ਲਾਇਆ ਹੋਇਆ। ਤੇ ਲਓ ਜੀ, ਇੱਥੇ ਸ਼ਰਦਈ ਦਾ ਲੰਗਰ ਆ ਜੀ ਚੱਲ ਰਿਹਾ ਤੇ ਕੱਪ ਤੁਸੀਂ ਲਓ ਤੇ ਨਾਲ ਆਪਣੀ ਸ਼ਰਦਈ ਆ ਜਿਹੜੀ ਉਹ ਲੈ ਕੇ ਲੋ ਜੀ, ਬੱਚਿਆਂ ਦੇ ਵਿੱਚ ਆਈਸਕ੍ਰੀਮ ਦਾ ਬਾਹਲਾ ਕਰੇਜ਼ ਰਹਿੰਦਾ ਤੇ ਨਿਆਣੇ ਤੁਹਾਡੇ ਸਾਹਮਣੇ ਲੱਗੇ ਹੋਏ ਆ ਜੀ ਆਈਸਕ੍ਰੀਮ ਖਾਣ। ਗੁਰਪੁਰਬ ਦਾ ਮਾਹੌਲ ਹੋਵੇ ਤੇ ਜਲੇਬੀਆਂ ਦਾ ਮੈਨੂੰ ਲੱਗਦਾ ਲੰਗਰ ਆ ਜੀ ਜਿਹੜਾ ਉਹ ਹਮੇਸ਼ਾ ਹੁੰਦਾ ਹੀ ਆ, ਤੇ ਪਿੱਛੇ ਵੀਰ ਜਲੇਬੀਆਂ ਕੱਢ ਵੀ ਰਹੇ ਆ ਤੇ ਗਰਮ ਗਰਮ ਜਲੇਬੀ ਆ ਜੀ ਜਿਹੜੀ ਨਿਕਲ ਰਹੀ ਆ। ਸੋ ਤੁਸੀਂ ਟਾਕਾਨੀਨੀ ਗੁਰੂ ਘਰ ਤੋਂ ਜਿਹੜੀਆਂ ਲਾਈਵ ਤਸਵੀਰਾਂ ਇਹ ਇਸ ਟਾਈਮ ਦੇਖ ਰਹੇ ਆ। ਤੇ ਗੋਲ ਗੱਪਿਆਂ ਦੀ ਸੇਵਾ ਜੀ ਇੱਧਰ ਚੱਲ ਰਹੀ। ਸੋ ਸਿੰਘ ਨਾਲ ਦੀ ਨਾਲ ਪਾਣੀ ਆ ਜਿਹੜਾ ਉਹ ਤਿਆਰ ਕਰ ਰਹੇ ਆ, ਆਲੂ ਛੋਲੇ ਜਿਹੜੇ ਵਿੱਚ ਭਰ ਕੇ ਦਿੱਤੇ ਜਾਂਦੇ ਉਹ ਤਿਆਰ ਕਰ ਰਹੇ ਆ। ਭਾਜੀ ਖੜੇ ਆ, ਭਾਜੀ ਕੀ ਕਹਿਣਾ ਚਾਹੋਗੇ? ਤੁਹਾਡੇ ਕੋਲ ਆਉਣਾ ਚਾਹੂੰਗਾ, ਕਿਵੇਂ ਲੱਗ ਰਿਹਾ ਅੱਜ?
ਬਹੁਤ ਉਤਸ਼ਾਹ ਜੀ ਸੰਗਤ ਦੇ ਵਿੱਚ, ਤੇ ਸੇਮ ਜਿੱਦਾਂ ਤੁਸੀਂ ਦੇਖਿਆ ਆਪਣਾ ਬੰਦੀ ਛੋੜ ਦਿਵਸ ਤੇ ਸੀ ਜਿੱਦਾਂ ਅ, ਸੰਗਤ ਉਸੇ ਤਰ੍ਹਾਂ ਪੂਰਾ ਮਤਲਬ ਇਕੱਠ ਅੱਜ ਨਜ਼ਰ ਆ ਰਿਹਾ।
ਜੀ ਹੂੰ ਤੇ ਬਾਕੀ ਸਮਾਗਮ ਉੱਪਰ ਦਰਬਾਰ ਹਾਲ 'ਚ ਵੀ ਸਮਾਗਮ ਚੱਲ ਰਹੇ ਆ, ਤੇ ਉਹਨਾਂ ਦੇ ਬਾਰੇ ਵੀ ਜੇ ਥੋੜ੍ਹਾ ਜਿਹਾ ਦੱਸਣਾ ਹੋਵੇ।
ਹਾਂਜੀ ਹਾਂਜੀ ਹੁਣ ਅੱਠ ਵਜੇ ਤੱਕ ਅ, ਸ਼ਬਦ ਕੀਰਤਨ ਦੀ ਹਾਜ਼ਰੀ ਆ ਜੋ ਹਜ਼ੂਰੀ ਰਾਗੀ ਕਰ ਰਹੇ ਆ।
ਜੀ
ਉਸ ਤੋਂ ਬਾਅਦ 'ਚ ਅੱਠ ਤੋਂ ਸਵਾ ਅੱਠ ਕਵੀਸ਼ਰੀ ਜੱਥਾ ਅ, ਬੱਚਿਆਂ ਦਾ, ਤੇ ਉਸ ਤੋਂ ਬਾਅਦ ਵਿੱਚ ਫਿਰ ਦੋ ਜੱਥੇ ਨੇ ਸਾਡੇ ਕੋਲ ਅ, ਅ, ਜਿਹੜੇ ਅ, ਭਾਈ ਦੀਪ ਸਿੰਘ ਜੀ ਤੇ ਇੱਕ ਉਹਨਾਂ ਤੋਂ ਬਾਅਦ ਵਿੱਚ ਨੇ। ਸੋ ਸਾਢੇ ਕੁ ਨੌ ਵਜੇ ਸਮਾਪਤੀ ਹੋਣੀ ਹੈ।
ਜੀ। ਸੋ ਰਾਤ ਸਾਢੇ ਨੌ ਵਜੇ ਜਿਹੜੀ ਸਮਾਪਤੀ ਆ ਜੀ ਉਹ ਇੱਥੇ ਹੋਊਗੀ, ਤੇ ਵਰਕਿੰਗ ਡੇ ਹੋਣ ਕਰਕੇ ਸਮਾਗਮ ਆ ਜਿਹੜੇ ਸ਼ਾਮ ਦੇ ਰੱਖੇ ਗਏ ਆ, ਪਰ ਸਵੇਰ ਤੋਂ ਗੁਰੂ ਘਰ ਦੇ ਵਿੱਚ ਜਿਹੜੇ ਵੱਖ-ਵੱਖ ਤਰ੍ਹਾਂ ਦੇ ਸਟਾਲ ਆ ਉਹ ਲਾਏ ਹੋਏ ਸੀ। ਸੰਗਤ ਆ ਜਿਹੜੀ ਲਗਾਤਾਰ ਸਵੇਰ ਤੋਂ ਆ ਰਹੀ ਆ। ਸੋ ਸੰਗਤ ਤੁਸੀਂ ਦੇਖ ਸਕਦੇ ਹੋ ਜੀ, ਚੰਗਾ ਰਸ਼ ਜਿਹੜਾ ਸੰਗਤ ਜਿੱਥੇ ਨਤਮਸਤਕ ਹੋਣ ਲਈ ਪਹੁੰਚੀ ਆ, ਉੱਥੇ ਹੀ ਵੱਖ-ਵੱਖ ਸਟਾਲ ਤੇ ਜਿਹੜੀ ਚੰਗੀ ਭੀੜ ਤੁਹਾਨੂੰ ਦੇਖਣ ਨੂੰ ਮਿਲਦੀ ਆ। ਤੇ ਇਹ ਲਾਈਵ ਤਸਵੀਰਾਂ ਤੁਸੀਂ ਜਿਹੜੀਆਂ ਟਾਕਾਨੀਨੀ ਗੁਰੂ ਘਰ ਤੋਂ ਦੇਖ ਰਹੇ ਹੋ। ਤੇ ਸੋ ਇੱਧਰ ਗੋਲ ਗੱਪਿਆਂ ਦਾ ਸਟਾਲ ਆ ਜੀ ਇਹ, ਤੇ ਗੋਲ ਗੱਪਿਆਂ ਦੇ ਵੱਡੀ ਗਿਣਤੀ ਵਿੱਚ ਸੰਗਤ ਆ ਜਿਹੜੀ ਉਹ ਪਹੁੰਚੀ ਆ। ਸੋ ਜਿੰਨਾ ਰਸ਼ ਤੁਹਾਨੂੰ ਇਹ ਨੀਚੇ ਦਿਖ ਰਿਹਾ ਜੀ, ਇੰਨਾ ਹੀ ਰਸ਼ ਉੱਪਰ ਦਰਬਾਰ ਹਾਲ ਦੇ ਵਿੱਚ ਵੀ ਤੁਹਾਨੂੰ ਜਿਹੜਾ ਉਹ ਦਿਖੂਗਾ। ਤੇ ਉੱਪਰ ਵੀ ਸੰਗਤ ਜਿਹੜੀ ਦਰਬਾਰ ਹਾਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਆ ਜੀ। ਤੇ ਕੀਰਤਨ ਆ ਜਿਹੜੇ ਲਗਾਤਾਰ ਚੱਲ ਰਹੇ ਆ। ਸੋ ਉੱਪਰ ਕੀਰਤਨ, ਇਸ ਤੋਂ ਬਾਅਦ ਕਵਿਸ਼ਰੀ ਦਾ ਜਿਹੜਾ ਬੱਚਿਆਂ ਵੱਲੋਂ ਕਵਿਸ਼ਰੀ ਆ ਉਹ ਕੀਤੀ ਜਾਊਗੀ। ਸੋ ਇਹ ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਐਨ ਜ਼ੈਡ PunjabiNews ਤੇ।
ਸੋ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜੀ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਟਾਕਾਨੀਨੀ ਦੀਆਂ। ਸੋ ਟਾਕਾਨੀਨੀ ਗੁਰੂ ਘਰ ਦੇ ਵਿੱਚ ਵੱਡੀਆਂ ਰੌਣਕਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਲੱਗੀਆਂ ਹੋਈਆਂ ਜੀ, ਸੰਗਤਾਂ ਜਿਹੜੀਆਂ ਪਹੁੰਚ ਰਹੀਆਂ। ਤੇ ਇੱਥੇ ਹੀ ਹੁਣ ਤੁਸੀਂ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਮਨਪ੍ਰੀਤ ਇਸ ਟਾਈਮ ਹਾਜ਼ਰ ਹਾਂ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਟਾਕਾਨੀਨੀ ਤੋਂ। ਸੋ ਸਭ ਤੋਂ ਪਹਿਲਾਂ ਤਾਂ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਵੱਡੀ ਗਿਣਤੀ ਵਿੱਚ ਨਿਊਜ਼ੀਲੈਂਡ ਦੇ ਹਰ ਗੁਰੂ ਘਰ ਦੇ ਵਿੱਚ ਸੰਗਤਾਂ ਜਿਹੜੀਆਂ ਅੱਜ ਗੁਰਪੁਰਬ ਦੇ ਮੌਕੇ ਤੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ। ਸੋ ਟਾਕਾਨੀਨੀ ਗੁਰੂ ਘਰ ਦੇ ਵਿੱਚ ਖੁੱਲੀ ਪਾਰਕਿੰਗ ਆ ਜੀ, ਵੱਡੀ ਗਿਣਤੀ 'ਚ ਸੰਗਤ ਪਹੁੰਚਦੀ ਆ। ਇੱਥੋਂ ਅਸੀਂ ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਉਹ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਤੇ ਗੁਰੂ ਘਰ ਦੇ ਵਿੱਚ ਜੇ ਆਪਾਂ ਦਰਬਾਰ ਹਾਲ ਦੀ ਗੱਲ ਕਰੀਏ ਤਾਂ ਦਰਬਾਰ ਹਾਲ ਦੇ ਵਿੱਚ ਪਹਿਲਾਂ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਆ ਉਹ ਪਾਏ ਗਏ ਆ। ਉਸ ਤੋਂ ਬਾਅਦ ਲਗਾਤਾਰ ਕੀਰਤਨ ਆ ਜਿਹੜਾ ਉਹ ਚੱਲ ਰਿਹਾ ਤੇ ਇਸ ਟਾਈਮ ਉੱਪਰ ਦਰਬਾਰ ਹਾਲ ਦੇ ਵਿੱਚ ਜਿਹੜਾ ਕੀਰਤਨ ਆ ਜੀ ਉਹ ਲਗਾਤਾਰ ਚੱਲ ਰਿਹਾ। ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ। ਨਿਊਜ਼ੀਲੈਂਡ ਦੇ ਵਿੱਚ ਅੱਜ ਵਰਕਿੰਗ ਡੇ ਹੋਣ ਕਰਕੇ ਦਿਨ ਵਿੱਚ ਭਾਵੇਂ ਗੁਰੂ ਘਰ ਦੇ ਵਿੱਚ ਸੰਗਤ ਆ ਜਿਹੜੀ ਉਹ ਘੱਟ ਰਹੀ ਆ, ਪਰ ਹੁਣ ਜਿਵੇਂ ਸ਼ਾਮ ਦਾ ਸਮਾਂ ਹੋ ਚੁੱਕਿਆ ਜੀ, ਮੇਰੇ ਕੋਲ ਨਿਊਜ਼ੀਲੈਂਡ ਦੇ ਪੌਣੇ ਅੱਠ ਦਾ ਤਕਰੀਬਨ ਜਿਹੜਾ ਸਮਾਂ ਉਹ ਹੈ ਤੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਵੱਡੀ ਗਿਣਤੀ 'ਚ ਸੰਗਤ ਆ ਜਿਹੜੀ ਪਹੁੰਚੀ ਹੋਈ ਆ। ਸੋ ਕੁਛ ਗੱਲਬਾਤ ਸੰਗਤਾਂ ਨਾਲ ਕਰਦੇ ਆ ਜੀ, ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਹੌਲ ਨੂੰ ਲੈ ਕੇ, ਤੇ ਨਾਲ ਨਾਲ ਤੁਹਾਨੂੰ ਸਾਰਾ ਇੱਥੇ ਦਾ ਜੋ ਵਿਊ ਆ, ਜੋ ਕੁਛ ਇੱਥੇ ਚੱਲ ਰਿਹਾ ਉਹ ਸਾਰਾ ਤੁਹਾਨੂੰ ਦਿਖਾਉਂਦੇ ਆ। ਸੋ ਤੁਸੀਂ ਦੇਖ ਸਕਦੇ ਹੋ ਜੀ ਰੌਣਕਾਂ ਲੱਗੀਆਂ ਹੋਈਆਂ। ਖਾਸ ਤੌਰ ਤੇ ਜੇ ਦੂਸਰੀ ਸਾਈਡ ਦੇਖੀਏ ਸਟਾਲਸ ਵਗੈਰਾ ਜਿਹੜੀਆਂ ਉਹ ਵੀ ਲੱਗੀਆਂ ਹੋਈਆਂ, ਬਜ਼ੁਰਗ ਬੈਠੇ ਆ ਜੀ ਤੇ ਨਾਲ ਗੱਲਾਂ ਬਾਤਾਂ ਬਜ਼ੁਰਗ ਵੀ ਮਾਰ ਰਹੇ ਆ ਤੇ ਸੰਗਤਾਂ ਵੀ ਵੱਡੀ ਗਿਣਤੀ ਵਿੱਚ ਪਹੁੰਚ ਰਹੀਆਂ, ਤੁਸੀਂ ਦੇਖ ਸਕਦੇ ਹੋ। ਬਾਈ ਜੀ ਹੁਣੀ ਵੀ ਖੜੇ ਆ, ਗੱਲਬਾਤ ਇਹਨਾਂ ਨਾਲ ਵੀ ਕਰਨੀ ਚਾਹੂੰਗਾ। ਪਹਿਲਾਂ ਤਾਂ ਆਪਣਾ ਨਾਂ ਤੇ ਕਿੱਥੋਂ ਇਹ ਜ਼ਰੂਰ ਦੱਸ ਦਿਓ ਜੀ।
ਅ, ਮੇਰਾ ਨਾਮ ਜੀ ਯਸ਼ਵੰਤ ਬੱਸੀ, ਮੈਂ ਡੇਢ ਕੁ ਮਹੀਨੇ ਵਾਸਤੇ ਰੋਪੜ ਤੋਂ ਇੱਥੇ ਆਇਆ ਹੋਇਆ ਨਿਊਜ਼ੀਲੈਂਡ 'ਚ।
ਜੀ, ਤੇ ਕਿਵੇਂ ਲੱਗਿਆ ਫਿਰ ਇੱਥੇ ਆ ਕੇ ਅੱਜ ਸਾਰਾ ਮਾਹੌਲ ਦੇਖ ਕੇ?
ਤੇ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਲੱਖ ਲੱਖ ਵਧਾਈ। ਤੇ ਹਰਮਨ ਜੀ, ਮੈਨੂੰ ਇੱਥੇ ਆ ਕੇ ਮਹਿਸੂਸ ਇਦਾਂ ਹੋ ਰਿਹਾ ਵੀ ਮੈਂ ਕਿਸੇ Punjab ਦੇ ਜਾਂ ਰੋਪੜ ਜ਼ਿਲ੍ਹੇ ਦੇ ਕਿਸੇ ਅ, ਭੱਠਾ ਸਾਹਿਬ ਜਾਂ ਕਿਤੇ ਟਿੱਬੀ ਸਾਹਿਬ ਗੁਰਦੁਆਰੇ ਹੀ ਖੜਾ, ਕਿਉਂਕਿ ਜਿਹਨੇ ਇੰਡੀਅਨ ਕਮਿਊਨਿਟੀ, ਖਾਸ ਕਰਕੇ ਜਿਹੜੀ Punjab ਕਮਿਊਨਿਟੀ, ਉਹਨੂੰ ਦੇਖ ਕੇ ਮੇਰਾ ਮਨ ਜਿਹੜਾ ਇੰਨੇ ਦਿਨ ਦਾ ਲੱਗਿਆ ਨਹੀਂ ਸੀ, ਲੇਕਿਨ ਅੱਜ ਮੈਂ ਬਹੁਤ ਫੀਲ ਕਰਦਾ ਵੀ ਮੈਂ ਆਪਣੇ ਦੇਸ਼, ਆਪਣੇ ਪਿੰਡ, ਆਪਣੇ ਜ਼ਿਲ੍ਹੇ ਵਿੱਚ ਹੀ ਫਿਰਦਾ ਹਾਂ।
ਜੀ? ਤੇ ਤੁਹਾਨੂੰ ਜਾਣਨਾ ਚਾਹੂੰਗਾ ਕੀ ਕਹੋਗੇ?
ਹਾਂਜੀ, ਮੇਰੇ ਵੀ ਅਸੀਂ ਤੁਹਾਡੇ ਪਹਿਲਾਂ ਇਹੀ ਵਿਚਾਰਾਂ ਕਰ ਰਹੇ ਸੀ ਅਸੀਂ ਵੀ ਇੱਥੇ ਦਾ ਜਿਹੜਾ ਮਾਹੌਲ ਹੈ, ਇਹ ਤਾਂ ਬਿਲਕੁਲ ਇਦਾਂ ਲੱਗਦਾ ਸੀ ਜਿਵੇਂ Punjab 'ਚ ਹੋਈਏ।
ਜੀ। ਹੂੰ
ਹਾਂ, ਜਦੋਂ ਕਿਤੇ ਫਿਰ ਇਕੱਲੇ ਹੋਈਏ ਥੋੜਾ ਜਿਹਾ, ਫਿਰ ਥੋੜਾ ਜਿਹਾ ਉੱਦਾਂ ਲੱਗਦਾ, ਫਿਰ Punjab ਯਾਦ ਆਉਂਦਾ।
ਜੀ, ਬਿਲਕੁਲ ਬਿਲਕੁਲ। ਪਰ ਅੱਜ ਇਹ ਰੌਣਕ ਲੱਗੀ ਹੋਈ ਆ ਜੀ ਤੇ ਗੁਰਪੁਰਬ ਦੇ ਮੌਕੇ ਤੇ।
ਹਾਂ ਹਾਂ, ਅੱਜ ਹਾਂ ਅਸੀਂ ਹਾਂ ਰੌਣਕ।
ਤੇ ਮੈਂ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਥੋੜੇ ਟਾਈਮ ਤੋਂ ਆਏ ਹੋ ਇੱਥੇ, ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਜੀ, ਨਿਊਜ਼ੀਲੈਂਡ ਦੇ ਵਿੱਚ ਦੀਵਾਲੀ ਦਾ ਸਭ ਤੋਂ ਵੱਡਾ ਇਕੱਠ ਵੀ ਇੱਥੇ ਗੁਰੂ ਘਰ ਦੇ ਵਿੱਚ ਹੁੰਦਾ ਤੇ ਆਤਿਸ਼ਬਾਜ਼ੀ ਥੋੜੇ ਦਿਨ ਪਹਿਲਾਂ ਜਦੋਂ ਦੀਵਾਲੀ ਸੀਗੀ ਤੇ ਬੰਦੀ ਛੋੜ ਦਿਵਸ ਦੇ ਮੌਕੇ ਤੇ ਦੀਵਾਲੀ ਤੇ ਆਤਿਸ਼ਬਾਜ਼ੀ ਆ ਜਿਹੜੀ ਕੀਤੀ ਗਈ ਆ। ਸੋ ਵੱਡਾ ਇਕੱਠ ਉਦੋਂ ਵੀ ਹੁੰਦਾ ਜੀ ਤੇ ਗੁਰਪੁਰਬ ਤੇ ਕੋਈ ਵੀ ਸਮਾਗਮ ਹੋਵੇ, ਧਾਰਮਿਕ ਸਮਾਗਮ ਹੋਵੇ, ਵੱਡਾ ਇਕੱਠ ਆ ਜਿਹੜਾ ਉਹ ਇੱਥੇ ਹੁੰਦਾ। ਸੋ ਬਜ਼ੁਰਗ ਢਾਣੀਆਂ ਲਾ ਕੇ ਬੈਠੇ ਆ। ਸ਼ੁਕਰੀਆ ਜੀ, ਤੁਸੀਂ ਕਰੋ ਗੱਲਾਂ। ਤੇ ਬਜ਼ੁਰਗ ਦੇਖੋ ਜੀ ਆਪਣੀਆਂ ਢਾਣੀਆਂ ਲਾ ਕੇ ਬੈਠੇ ਆ ਤੇ ਗੱਲਾਂ ਬਾਤਾਂ ਉਹ ਵੀ ਆਪਣੀਆਂ ਕਰ ਰਹੇ ਆ। ਤੇ ਜੇ ਆਪਾਂ ਸਟਾਲ ਦੀ ਗੱਲ ਕਰੀਏ ਤਾਂ ਇੱਕ ਪਾਸੇ ਜਿਹੜੀਆਂ ਸਟਾਲਸ ਵਗੈਰਾ ਉਹ ਲੱਗੀਆਂ ਹੋਈਆਂ ਜੀ, ਤੇ ਜਿਵੇਂ ਆਪਾਂ ਜਦੋਂ ਵੀ ਕਿਸੇ ਗੁਰੂ ਘਰ ਜਾਈਏ ਤੇ ਉੱਥੇ ਜਿਹੜੀਆਂ ਸਟਾਲਸ ਆ ਉਹ ਲੱਗੀਆਂ ਹੁੰਦੀਆਂ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਹਾਡਾ ਬਹੁਤ ਪ੍ਰੋਗਰਾਮ ਸੁਣਦੇ ਅਸੀਂ। ਹਾਂ, ਖਬਰਾਂ ਲੇਟ ਜਾਣ ਨਹੀਂ ਦਿੰਦੇ, ਲਾਜ਼ਮੀ ਸੁਣਦੇ ਆ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ ਜੀ।
ਮੈਂ ਕਈ ਵਾਰੀ ਦੇਖਿਆ ਸੀ, ਮੈਂ ਕਿਹਾ ਬਾਈ ਨੂੰ ਮਿਲਣਾ ਹੈ ਲਾਜ਼ਮੀ।
ਚਲੋ, ਤੇ ਕਿਵੇਂ ਲੱਗਿਆ ਜੀ ਅੱਜ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
ਕਿੰਨਾ ਕੁ ਸਮਾਂ ਹੋ ਗਿਆ ਨਿਊਜ਼ੀਲੈਂਡ 'ਚ?
ਬਹੁਤ ਮੈਨੂੰ ਹੋ ਗਏ ਹੁਣ ਛੇ ਮਹੀਨੇ ਬੱਚਿਆਂ ਕੋਲੇ ਆਏ ਆ।
ਜੀ
ਹਾਂ, ਤੇ ਪਹਿਲਾਂ ਤੁਹਾਡਾ ਇੰਡੀਆ ਵੀ ਪ੍ਰੋਗਰਾਮ ਸੁਣਦੇ ਰਹੇ ਆ ਤੇ ਬਹੁਤ ਆਨੰਦ ਆਉਂਦਾ, ਵਧੀਆ।
ਜੀ, ਚਲੋ, ਤੇ ਵਧੀਆ ਲੱਗਿਆ ਨਿਊਜ਼ੀਲੈਂਡ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ
ਅੱਜ ਗੁਰਪੁਰਬ ਦੇ ਮੌਕੇ ਤੇ ਕੁਝ ਕਹਿਣਾ ਚਾਹੁੰਦੇ ਹੋ?
ਲੱਗਿਆ। ਬਸ ਮੁਬਾਰਕਾਂ ਸਭ ਨੂੰ ਬਹੁਤ ਬਹੁਤ, ਬਾਕੀ ਤੁਹਾਨੂੰ ਮੁਬਾਰਕਾਂ।
ਜੀ, ਸ਼ੁਕਰੀਆ ਜੀ।
ਹਾਂ, ਠੀਕ ਹੈ ਜੀ।
ਸੋ ਬਿਲਕੁਲ ਜੀ, ਸੋ ਸੰਗਤਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਥੋੜ੍ਹਾ ਜਿਹਾ ਜੋਸ਼ ਵੀ ਹੈਗਾ, ਉਤਸ਼ਾਹ ਵੀ ਹੈਗਾ। ਸੋ ਗੁਰਪੁਰਬ ਦਾ ਮੌਕਾ ਹੈ ਜੀ ਤੇ ਵੱਡੀ ਗਿਣਤੀ 'ਚ ਸੰਗਤ ਆ ਜਿਹੜੀ ਨਤਮਸਤਕ ਹੋਣ ਲਈ ਇਹ ਟਾਕਾਨੀਨੀ ਗੁਰੂ ਘਰ ਆ ਜਿਹੜੀ ਉਹ ਪਹੁੰਚੀ ਆ, ਤੇ ਨਾਲ ਦੀ ਨਾਲ ਨਿਊਜ਼ੀਲੈਂਡ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਿਹੜੇ ਸਮਾਗਮ ਆ ਉਹ ਚੱਲ ਰਹੇ ਆ ਤੇ ਹਰ ਗੁਰੂ ਘਰ ਦੇ ਵਿੱਚ ਕੀਰਤਨ ਜਿਹੜਾ ਉਹ ਚੱਲ ਰਿਹਾ, ਨਾਲ ਦੀ ਨਾਲ ਸੰਗਤਾਂ ਨਤਮਸਤਕ ਹੋਣ ਲਈ ਜਿਹੜੀਆਂ ਗੁਰੂ ਘਰਾਂ ਦੇ ਵਿੱਚ ਪਹੁੰਚ ਰਹੀਆਂ। ਸੋ ਸਾਡੇ ਸਾਹਮਣੇ ਤੋਂ ਬਿਲਕੁਲ ਸੂਰਜ ਆ ਜਿਹੜਾ ਉਹ ਪੈਂਦਾ ਹੋਊਗਾ ਤੇ ਵੀਡੀਓ ਬੇਸ਼ੱਕ ਸ਼ਾਇਦ ਤੁਹਾਨੂੰ ਥੋੜ੍ਹੀ ਜਿਹੀ ਕਾਲੀ ਸ਼ਾਇਦ ਨਜ਼ਰ ਆਵੇ, ਪਰ ਤੁਸੀਂ ਦੇਖ ਸਕਦੇ ਹੋ ਜੀ। ਤੇ ਸੰਗਤਾਂ ਦੇ ਲਈ ਪ੍ਰਬੰਧਕਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸਟਾਲਸ ਆ ਜਿਹੜੀਆਂ ਉਹ ਇੱਥੇ ਲਗਾਈਆਂ ਹੋਈਆਂ ਤੇ ਤੁਹਾਨੂੰ ਉਹ ਸਟਾਲਸ ਆ ਜਿਹੜੀਆਂ ਮੈਂ ਉਹ ਦਿਖਾਉਣ ਦੇ ਲਈ ਵਿਸ਼ੇਸ਼ ਤੌਰ ਤੇ ਇੱਧਰ ਆਇਆ। ਤੇ ਅੱਜ ਸਵੇਰ ਤੋਂ ਜਿਹੜਾ ਵੱਖ-ਵੱਖ ਤਰ੍ਹਾਂ ਦੇ ਪਕਵਾਨ ਆ ਜੀ ਪਕਾਏ ਜਾ ਰਹੇ ਆ। ਸੋ ਲੋ ਜੀ, ਬ੍ਰੈਡ ਪਕੌੜੇ ਜਿਹੜੇ ਕੱਢੇ ਜਾ ਰਹੇ ਆ ਤੇ ਬਾਈ ਜੀ ਹੁਣੀ ਸਵੇਰ ਤੋਂ ਅੱਜ ਲੱਗੇ ਹੋਏ ਆ ਜੀ। ਤੇ ਭਾਜੀ ਕੀ ਕਹਿਣਾ ਚਾਹੋਗੇ?
ਆਪਾਂ ਕੀ ਕਹਿਣਾ ਭਾਜੀ, ਇਹਨਾਂ ਨੂੰ ਪੁੱਛ ਲਾ, ਆਪਾਂ ਕੀ ਕਹਿਣਾ।
ਸਵੇਰ ਤੋਂ ਲੱਗੇ ਹੋਏ ਆ ਫਿਰ ਵੀ।
ਉਹ ਤਾਂ ਚੱਲ ਕੋਈ ਨਹੀਂ, ਸਵੇਰ ਤੋਂ ਹੋਏ ਸ਼ਾਮ ਨੂੰ ਹੋਏ, ਸੇਵਾ ਤਾਂ ਕਰਨੀ ਹੈ ਜੀ।
ਜੀ
ਹਾਂਜੀ, ਭੈਣ ਹੋਣਾ ਨੂੰ ਪੁੱਛ ਲਓ ਤੁਸੀਂ।
ਜੀ, ਤੇ ਬਿਲਕੁਲ ਜੀ। ਸੋ ਬਾਈ ਜੀ ਨੇ ਜਿਵੇਂ ਕਹਿੰਦੇ ਕਿ ਸੇਵਾ ਜੀ, ਤੇ ਸੇਵਾ ਦੇ ਵਿੱਚ ਸਾਰੇ ਜਿਹੜੇ ਇੱਥੇ ਲੱਗੇ ਹੋਏ ਆ। ਤੇ ਤੁਹਾਨੂੰ ਮੈਂ ਦਿਖਾਣਾ ਚਾਹੂੰਗਾ ਜੀ, ਇਸ ਸਾਈਡ ਬੱਚਿਆਂ ਦੇ ਵਿੱਚ ਜਿਹੜਾ ਕਰੇਜ਼ ਆ ਉਹ ਕਾਫੀ ਆ, ਤੇ ਬੀਬੀਆਂ ਵੱਲੋਂ ਬ੍ਰੈਡ ਪਕੌੜਿਆਂ ਦੀ ਸੇਵਾ ਜਿਹੜੀ ਉਹ ਚੱਲ ਰਹੀ ਆ, ਤੇ ਸਿੰਘਾਂ ਨੇ ਸ਼ਰਦਈ ਦਾ ਜਿਹੜਾ ਲੰਗਰ ਆ ਉਹ ਵੀ ਲਾਇਆ ਹੋਇਆ। ਤੇ ਲਓ ਜੀ, ਇੱਥੇ ਸ਼ਰਦਈ ਦਾ ਲੰਗਰ ਆ ਜੀ ਚੱਲ ਰਿਹਾ, ਤੇ ਕੱਪ ਤੁਸੀਂ ਲਓ ਤੇ ਨਾਲ ਆਪਣੀ ਸ਼ਰਦਈ ਆ ਜਿਹੜੀ ਉਹ ਲੈ ਕੇ। ਲਓ ਜੀ, ਬੱਚਿਆਂ ਦੇ ਵਿੱਚ ਆਈਸਕ੍ਰੀਮ ਦਾ ਬਾਹਲਾ ਕਰੇਜ਼ ਰਹਿੰਦਾ, ਤੇ ਨਿਆਣੇ ਤੁਹਾਡੇ ਸਾਹਮਣੇ ਲੱਗੇ ਹੋਏ ਆ ਜੀ ਆਈਸਕ੍ਰੀਮ ਖਾਣ। ਗੁਰਪੁਰਬ ਦਾ ਮਾਹੌਲ ਹੋਵੇ ਤੇ ਜਲੇਬੀਆਂ ਦਾ ਮੈਨੂੰ ਲੱਗਦਾ ਲੰਗਰ ਆ ਜੀ ਜਿਹੜਾ ਉਹ ਹਮੇਸ਼ਾ ਹੁੰਦਾ ਹੀ ਆ, ਤੇ ਪਿੱਛੇ ਵੀਰ ਜਲੇਬੀਆਂ ਕੱਢ ਵੀ ਰਹੇ ਆ, ਤੇ ਗਰਮ ਗਰਮ ਜਲੇਬੀ ਆ ਜੀ ਜਿਹੜੀ ਨਿਕਲ ਰਹੀ ਆ। ਸੋ ਤੁਸੀਂ ਟਾਕਾਨੀਨੀ ਗੁਰੂ ਘਰ ਤੋਂ ਜਿਹੜੀਆਂ ਲਾਈਵ ਤਸਵੀਰਾਂ ਇਹ ਇਸ ਟਾਈਮ ਦੇਖ ਰਹੇ ਆ, ਤੇ ਗੋਲ ਗੱਪਿਆਂ ਦੀ ਸੇਵਾ ਜੀ ਇੱਧਰ ਚੱਲ ਰਹੀ। ਸੋ ਸਿੰਘ ਨਾਲ ਦੀ ਨਾਲ ਪਾਣੀ ਆ ਜਿਹੜਾ ਉਹ ਤਿਆਰ ਕਰ ਰਹੇ ਆ, ਆਲੂ ਛੋਲੇ ਜਿਹੜੇ ਵਿੱਚ ਭਰ ਕੇ ਦਿੱਤੇ ਜਾਂਦੇ ਉਹ ਤਿਆਰ ਕਰ ਰਹੇ ਆ। ਭਾਜੀ ਖੜੇ ਆ, ਭਾਜੀ ਕੀ ਕਹਿਣਾ ਚਾਹੋਗੇ? ਤੁਹਾਡੇ ਕੋਲ ਆਉਣਾ ਚਾਹੂੰਗਾ, ਕਿਵੇਂ ਲੱਗ ਰਿਹਾ ਅੱਜ?
ਬਹੁਤ ਉਤਸ਼ਾਹ ਜੀ ਸੰਗਤ ਦੇ ਵਿੱਚ, ਤੇ ਸੇਮ ਜਿੱਦਾਂ ਤੁਸੀਂ ਦੇਖਿਆ ਆਪਣਾ ਬੰਦੀ ਛੋੜ ਦਿਵਸ ਤੇ ਸੀ ਜਿੱਦਾਂ ਸੰਗਤ, ਉਸੇ ਤਰ੍ਹਾਂ ਪੂਰਾ ਮਤਲਬ ਇਕੱਠ ਅੱਜ ਨਜ਼ਰ ਆ ਰਿਹਾ।
ਜੀ ਹੂੰ ਤੇ ਬਾਕੀ ਸਮਾਗਮ ਉੱਪਰ ਦਰਬਾਰ ਹਾਲ 'ਚ ਵੀ ਸਮਾਗਮ ਚੱਲ ਰਹੇ ਆ, ਤੇ ਉਹਨਾਂ ਦੇ ਬਾਰੇ ਵੀ ਜੇ ਥੋੜ੍ਹਾ ਜਿਹਾ ਦੱਸਣਾ ਹੋਵੇ।
ਹਾਂਜੀ ਹਾਂਜੀ ਹੁਣ ਅੱਠ ਵਜੇ ਤੱਕ ਸ਼ਬਦ ਕੀਰਤਨ ਦੀ ਹਾਜ਼ਰੀ ਆ ਜੋ ਹਜ਼ੂਰੀ ਰਾਗੀ ਕਰ ਰਹੇ ਆ।
ਜੀ
ਉਸ ਤੋਂ ਬਾਅਦ 'ਚ ਅੱਠ ਤੋਂ ਸਵਾ ਅੱਠ ਕਵੀਸ਼ਰੀ ਜੱਥਾ ਬੱਚਿਆਂ ਦਾ, ਤੇ ਉਸ ਤੋਂ ਬਾਅਦ ਵਿੱਚ ਫਿਰ ਦੋ ਜੱਥੇ ਨੇ ਸਾਡੇ ਕੋਲ ਜਿਹੜੇ ਭਾਈ ਦੀਪ ਸਿੰਘ ਜੀ ਤੇ ਇੱਕ ਉਹਨਾਂ ਤੋਂ ਬਾਅਦ ਵਿੱਚ ਨੇ। ਸੋ ਸਾਢੇ ਕੁ ਨੌ ਵਜੇ ਸਮਾਪਤੀ ਹੋਣੀ ਹੈ।
ਜੀ। ਸੋ ਰਾਤ ਸਾਢੇ ਨੌ ਵਜੇ ਜਿਹੜੀ ਸਮਾਪਤੀ ਆ ਜੀ ਉਹ ਇੱਥੇ ਹੋਊਗੀ, ਤੇ ਵਰਕਿੰਗ ਡੇ ਹੋਣ ਕਰਕੇ ਸਮਾਗਮ ਆ ਜਿਹੜੇ ਸ਼ਾਮ ਦੇ ਰੱਖੇ ਗਏ ਆ, ਪਰ ਸਵੇਰ ਤੋਂ ਗੁਰੂ ਘਰ ਦੇ ਵਿੱਚ ਜਿਹੜੇ ਵੱਖ-ਵੱਖ ਤਰ੍ਹਾਂ ਦੇ ਸਟਾਲ ਆ ਉਹ ਲਾਏ ਹੋਏ ਸੀ। ਸੰਗਤ ਆ ਜਿਹੜੀ ਲਗਾਤਾਰ ਸਵੇਰ ਤੋਂ ਆ ਰਹੀ ਆ। ਸੋ ਸੰਗਤ ਤੁਸੀਂ ਦੇਖ ਸਕਦੇ ਹੋ ਜੀ, ਚੰਗਾ ਰਸ਼ ਜਿਹੜਾ ਸੰਗਤ ਜਿੱਥੇ ਨਤਮਸਤਕ ਹੋਣ ਲਈ ਪਹੁੰਚੀ ਆ, ਉੱਥੇ ਹੀ ਵੱਖ-ਵੱਖ ਸਟਾਲ ਤੇ ਜਿਹੜੀ ਚੰਗੀ ਭੀੜ ਤੁਹਾਨੂੰ ਦੇਖਣ ਨੂੰ ਮਿਲਦੀ ਆ। ਤਾਂ ਇਹ ਲਾਈਵ ਤਸਵੀਰਾਂ ਤੁਸੀਂ ਜਿਹੜੀਆਂ ਟਾਕਾਨੀਨੀ ਗੁਰੂ ਘਰ ਤੋਂ ਦੇਖ ਰਹੇ ਹੋ। ਤੇ ਸੋ ਇੱਧਰ ਗੋਲ ਗੱਪਿਆਂ ਦਾ ਸਟਾਲ ਆ ਜੀ ਇਹ, ਤੇ ਗੋਲ ਗੱਪਿਆਂ ਦੇ ਵੱਡੀ ਗਿਣਤੀ ਵਿੱਚ ਸੰਗਤ ਆ ਜਿਹੜੀ ਉਹ ਪਹੁੰਚੀ ਆ। ਸੋ ਜਿੰਨਾ ਰਸ਼ ਤੁਹਾਨੂੰ ਇਹ ਨੀਚੇ ਦਿਖ ਰਿਹਾ ਜੀ, ਇੰਨਾ ਹੀ ਰਸ਼ ਉੱਪਰ ਦਰਬਾਰ ਹਾਲ ਦੇ ਵਿੱਚ ਵੀ ਤੁਹਾਨੂੰ ਜਿਹੜਾ ਉਹ ਦਿਖੂਗਾ। ਤੇ ਉੱਪਰ ਵੀ ਸੰਗਤ ਜਿਹੜੀ ਦਰਬਾਰ ਹਾਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਆ ਜੀ। ਤੇ ਕੀਰਤਨ ਆ ਜਿਹੜੇ ਲਗਾਤਾਰ ਚੱਲ ਰਹੇ ਆ। ਸੋ ਉੱਪਰ ਕੀਰਤਨ, ਇਸ ਤੋਂ ਬਾਅਦ ਕਵਿਸ਼ਰੀ ਦਾ ਜਿਹੜਾ ਬੱਚਿਆਂ ਵੱਲੋਂ ਕਵਿਸ਼ਰੀ ਆ ਉਹ ਕੀਤੀ ਜਾਊਗੀ। ਸੋ ਇਹ ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਐਨ ਜ਼ੈਡ PunjabiNews ਤੇ। ਸੋ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜੀ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਟਾਕਾਨੀਨੀ ਦੀਆਂ। ਸੋ ਟਾਕਾਨੀਨੀ ਗੁਰੂ ਘਰ ਦੇ ਵਿੱਚ ਵੱਡੀਆਂ ਰੌਣਕਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਲੱਗੀਆਂ ਹੋਈਆਂ ਜੀ, ਸੰਗਤਾਂ ਜਿਹੜੀਆਂ ਪਹੁੰਚ ਰਹੀਆਂ। ਤੇ ਇੱਥੇ ਹੀ ਹੁਣ ਤੁਸੀਂ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਮਨਪ੍ਰੀਤ ਇਸ ਟਾਈਮ ਹਾਜ਼ਰ ਹਾਂ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਟਾਕਾਨੀਨੀ ਤੋਂ। ਸੋ ਸਭ ਤੋਂ ਪਹਿਲਾਂ ਤਾਂ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਵੱਡੀ ਗਿਣਤੀ ਵਿੱਚ ਨਿਊਜ਼ੀਲੈਂਡ ਦੇ ਹਰ ਗੁਰੂ ਘਰ ਦੇ ਵਿੱਚ ਸੰਗਤਾਂ ਜਿਹੜੀਆਂ ਅੱਜ ਗੁਰਪੁਰਬ ਦੇ ਮੌਕੇ ਤੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ। ਸੋ ਟਾਕਾਨੀਨੀ ਗੁਰੂ ਘਰ ਦੇ ਵਿੱਚ ਖੁੱਲੀ ਪਾਰਕਿੰਗ ਆ ਜੀ, ਵੱਡੀ ਗਿਣਤੀ 'ਚ ਸੰਗਤ ਪਹੁੰਚ ਰਹੀ ਆ। ਇੱਥੋਂ ਅਸੀਂ ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਉਹ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਤੇ ਗੁਰੂ ਘਰ ਦੇ ਵਿੱਚ ਜੇ ਆਪਾਂ ਦਰਬਾਰ ਹਾਲ ਦੀ ਗੱਲ ਕਰੀਏ ਤਾਂ ਦਰਬਾਰ ਹਾਲ ਦੇ ਵਿੱਚ ਪਹਿਲਾਂ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਆ ਉਹ ਪਾਏ ਗਏ ਆ। ਉਸ ਤੋਂ ਬਾਅਦ ਲਗਾਤਾਰ ਕੀਰਤਨ ਆ ਜਿਹੜਾ ਉਹ ਚੱਲ ਰਿਹਾ। ਤੇ ਇਸ ਟਾਈਮ ਉੱਪਰ ਦਰਬਾਰ ਹਾਲ ਦੇ ਵਿੱਚ ਜਿਹੜਾ ਕੀਰਤਨ ਆ ਜੀ ਉਹ ਲਗਾਤਾਰ ਚੱਲ ਰਿਹਾ। ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ। ਨਿਊਜ਼ੀਲੈਂਡ ਦੇ ਵਿੱਚ ਅੱਜ ਵਰਕਿੰਗ ਡੇ ਹੋਣ ਕਰਕੇ ਦਿਨ ਵਿੱਚ ਭਾਵੇਂ ਗੁਰੂ ਘਰ ਦੇ ਵਿੱਚ ਸੰਗਤ ਆ ਜਿਹੜੀ ਉਹ ਘੱਟ ਰਹੀ ਆ, ਪਰ ਹੁਣ ਜਿਵੇਂ ਸ਼ਾਮ ਦਾ ਸਮਾਂ ਹੋ ਚੁੱਕਿਆ ਜੀ, ਮੇਰੇ ਕੋਲ ਨਿਊਜ਼ੀਲੈਂਡ ਦੇ ਪੌਣੇ ਅੱਠ ਦਾ ਤਕਰੀਬਨ ਜਿਹੜਾ ਸਮਾਂ ਉਹ ਆ। ਤੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਵੱਡੀ ਗਿਣਤੀ 'ਚ ਸੰਗਤ ਆ ਜਿਹੜੀ ਪਹੁੰਚੀ ਹੋਈ ਆ। ਸੋ ਕੁਛ ਗੱਲਬਾਤ ਸੰਗਤਾਂ ਨਾਲ ਕਰਦੇ ਆ ਜੀ, ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਹੌਲ ਨੂੰ ਲੈ ਕੇ, ਤੇ ਨਾਲ ਨਾਲ ਤੁਹਾਨੂੰ ਸਾਰਾ ਇੱਥੇ ਦਾ ਜੋ ਵਿਊ ਆ, ਜੋ ਕੁਛ ਇੱਥੇ ਚੱਲ ਰਿਹਾ ਉਹ ਸਾਰਾ ਤੁਹਾਨੂੰ ਦਿਖਾਉਂਦੇ ਆ। ਸੋ ਤੁਸੀਂ ਦੇਖ ਸਕਦੇ ਹੋ ਜੀ ਰੌਣਕਾਂ ਲੱਗੀਆਂ ਹੋਈਆਂ।